ਤੇ ਇੱਕ ਹੁੜਦੰਗ ਮਚਾਇਆ, ਇੱਕ ਬ੍ਰੀਚ ਆਫ ਪੀਸ ਕੀਤੀ ਔਰ ਉਹਦੀ ਇੱਕ ਵੀਡੀਓ ਵੀ ਬਣੀ, ਉਹ ਵਾਇਰਲ ਹੋਈ। ਤਾਂ ਉਹ ਸਾਰੇ ਜਿਹੜੇ ਮੁੰਡੇ ਨੇ, ਇਸ ਟਾਈਮ 6 ਮੁੰਡੇ ਜਿਹੜੇ ਨੇ ਰਾਉਂਡ ਅਪ ਕੀਤੇ ਗਏ ਨੇ, ਦੋ ਗੱਡੀਆਂ ਇਹਨਾਂ ਰਾਉਂਡ ਅਪ ਕਰ ਲਈਆਂ ਨੇ ਔਰ ਇਹਨਾਂ ਤੇ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਏਗੀ। ਤੁਹਾਡੇ ਮਾਧਿਅਮ ਰਾਹੀਂ ਅੱਜ ਅਪੀਲ ਇਹ ਕਰਨੀ ਆ ਸਾਰਿਆਂ ਨੂੰ ਕਿ ਜਿਹੜਾ ਵੀ ਬੰਦਾ ਕਾਨੂੰਨ ਨੂੰ ਹੱਥ 'ਚ ਲਏਗਾ ਔਰ ਪਬਲਿਕ ਪਲੇਸ ਤੇ ਜਾਂ ਵੈਸੇ ਵੀ ਕਿਤੇ ਕਾਨੂੰਨ ਨੂੰ ਕੋਈ ਦੁਰਵਰਤੋਂ ਕਰੇਗਾ ਜਾਂ ਮਸਲ ਪਾਵਰ ਦੀ ਯੂਜ਼ ਕਰੇਗਾ, ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇਗਾ। ਸਾਡੇ ਵਰਦੀ SSP ਸਾਹਿਬ, ਵਰਦੀ DIG ਸਾਹਿਬ, ਵਰਦੀ DGP ਸਾਹਿਬ, ਸਾਰਿਆਂ ਨੂੰ ਸਟ੍ਰਿਕਟ ਆਦੇਸ਼ ਨੇ ਕਿ ਮਾਡਲ ਕੋਡ ਆਫ ਕੰਡਕਟ ਲੱਗਾ ਹੋਇਆ ਔਰ ਜੋ ਕਾਨੂੰਨ ਮੁਤਾਬਕ ਜੋ ਹੈ ਐਕਸ਼ਨ ਉਹ ਪ੍ਰੋਪਰ ਲਿਆ ਜਾਏਗਾ।
ਚੀਮਾ ਸਾਹਿਬ, ਕੋਈ ਕਾਰਨ ਸਾਹਮਣੇ ਆਇਆ ਵੀ ਕਾਹਤੋਂ ਹੁਕਮ ਸੀ, ਕੀ ਲੜਾਈ ਕੀ ਸੀ ਆਖਰਕਾਰ, ਕਿਹਨਾਂ ਮਾਮਲੇ ਸੀ?
ਰੋਡ ਰੇਜ ਹੋ ਗਈ ਜੀ, ਆਪਸ ਚ ਆਏ, ਮਾੜਾ ਮੋਟੇ ਗੱਡੀ ਲੱਗੀ ਨਾਲ ਔਰ ਇਹਨਾਂ ਨੇ ਕੋਈ ਪਲਾਨ ਨਹੀਂ ਹੈ, ਨਾ ਕੋਈ ਆਪਸ ਚ ਨਾ ਕੋਈ ਟਾਈਮ, ਜਿਵੇਂ ਇੱਕ ਬੱਚੇ ਆਪਾਂ ਦੇਖਦੇ ਆ ਉਦਾਂ ਕੁਛ ਨਹੀਂ। ਮੌਕੇ ਤੇ ਸਡਨ ਐਕਸ਼ਨ।
ਕੋਈ ਹਥਿਆਰ ਵੀ ਬਰਾਮਦ ਹੋਏ ਇਹਨਾਂ ਤੋਂ?
ਇੱਕ ਮਿੰਟ ਯਾਰ।
ਇਹਨਾਂ ਕੋਲ ਬਸ ਆਹੀ ਜੀ ਸੋਟੇ ਸਾਟੇ ਹੈਗੇ ਨੇ ਇਹਨਾਂ ਕੋਲ, ਜਿਹੜੇ ਆਪਾਂ ਗੱਡੀ 'ਚ ਦੇਖਦੇ ਆ। ਜਿਹੜਾ ਇੱਕ ਮੈਂ ਹੋਰ ਵੀ ਗੱਲ ਹੈ ਜੀ, ਇਹ ਬੜਾ ਕਲੀਅਰ ਇੰਸਟਰਕਸ਼ਨ ਹੈ ਸਾਰਿਆਂ ਨੂੰ, ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਜੇ ਕਿਸੇ ਦੇ ਕੋਲੋਂ ਕੋਈ ਸਲਗਰ, ਕੋਈ ਹਾਕੀ ਜਾਂ ਹੋਰ ਮਿਲਦੀ ਹੈ, ਤਾਂ ਹੁਣ ਜਿਹੜੇ ਅਸੀਂ ਨਾਕਾਬੰਦੀ ਕਰਾਂਗੇ ਉਹਦੇ 'ਚ ਬਕਾਇਦਾ ਇਸ ਚੀਜ਼ ਦੀ ਵੀ ਡਰਾਈਵ ਚਲਾਵਾਂਗੇ ਕਿ ਜੇ ਕਿਸੇ ਦੀ ਗੱਡੀ 'ਚੋਂ ਇਹ ਚੀਜ਼ ਵੀ ਮਿਲੀ ਤਾਂ ਉਹਦੇ ਮੁਤਾਬਕ ਵੀ ਬਣਦੀ ਜਿਹੜੀ ਕਾਰਵਾਈ ਉਹਦੀ ਕੀਤੀ ਜਾਏਗੀ।
ਇਹ ਸਾਰਾ ਗਰੁੱਪਿਜ਼ਮ ਨੂੰ ਲੈ ਕੇ ਸੀ ਕਿ ਜਾਂ ਕੋਈ
ਸਟੂਡੈਂਟ ਦੇ ਹੀ ਇਹ?
ਨਹੀਂ ਸਰ, ਤੁਹਾਨੂੰ ਦੱਸ ਰਿਹਾ ਮੈਂ, ਸੜਕ ਤੇ ਆਪਸ 'ਚ ਗੱਡੀ ਲੱਗ ਗਈ, ਉੱਥੇ ਤੂੰ ਤੂੰ ਮੈਂ ਮੈਂ ਹੋ ਗਈ, ਬੋਲ ਬੁਲਾਰਾ ਜਿਹਨੂੰ ਆਪਾਂ ਕਹਿੰਦੇ ਆ ਜੀ, ਔਰ ਉਦੋਂ ਬਾਅਦ ਇਹ ਆਪਸ 'ਚ ਸਾਰੀ ਘਟਨਾ ਸਾਹਮਣੇ ਆਈ।
ਸਰ, ਬਹੁਤ ਸਾਰੇ ਬਾਜ਼ਾਰ
ਸਰ, ਕਾਲਜਾਂ ਦੇ ਬਾਹਰ ਕਾਫੀ ਜਿਹੜਾ ਹੈਗਾ ਨੌਜਵਾਨ ਇਕੱਠੇ, ਮੋਦੀ ਕਾਲਜ ਲਾ ਲਓ, ਮਹਿੰਦਰਾ ਕਾਲਜ ਦੇ ਬਾਹਰ ਕਾਫੀ ਮੁੰਡੇ ਇਕੱਠੇ ਹੋ ਜਾਂਦੇ ਆ ਤੇ ਕਾਫੀ ਲੜਾਈ ਜਿਹੜਾ ਮਾਹੌਲ ਬਣਿਆ ਪਹਿਲਾਂ ਵੀਡੀਓ ਵਾਇਰਲ।
ਸਰ, ਪਹਿਲੀ ਗੱਲ ਤਾਂ ਇਹ ਕਿ ਕਾਲਜ 'ਚ ਪੜ੍ਹਨ ਵੀ ਮੁੰਡੇ ਤੇ ਕੁੜੀਆਂ ਜਾਂਦੇ ਨੇ, ਤਾਂ ਉਹਨਾਂ ਦਾ ਉੱਥੇ ਬਾਹਰ ਤਾਂ ਇਕੱਠ ਤਾਂ ਹੋਏਗਾ, ਪਰ ਜਿਹੜੀ ਗੱਲ ਦੇਖਣ ਵਾਲੀ ਇਹ ਆ ਕਿ ਉਹਦੇ 'ਚ ਕੋਈ ਮਾੜਾ ਤੱਤ ਨਾ ਹੋਵੇ ਔਰ ਕੋਈ ਇਦਾਂ ਦਾ ਕ੍ਰਿਮੀਨਲ ਜਾਂ ਕੋਈ ਇਦਾਂ ਦਾ ਗੈਰ ਸਮਾਜਿਕ ਤੱਤ ਜਿਹੜਾ ਉਹ ਨਾ ਇਨਵੋਲਵ ਹੋਵੇ। ਅਸੀਂ ਉਹਨੂੰ ਪਲੇਨ ਕੱਪੜਿਆਂ 'ਚ ਵੀ ਚੈੱਕ ਰੱਖਦੇ ਹਾਂ ਔਰ ਗਸ਼ਤ ਕਰਕੇ ਉਹਦੀ ਪ੍ਰੋਪਰ ਚੈੱਕ।
ਜਿਹੜੇ ਬੰਦੇ
ਸਰ, ਜਿਵੇਂ ਕਾਲਜ ਤੁਸੀਂ ਕਿਹਾ ਸਰ, ਉੱਥੇ ਥੋੜੀ ਜਿਹੀ ਪੁਲਿਸ ਤੈਨਾਤ ਕਰਨੀ ਜ਼ਰੂਰੀ ਬਣਦੀ ਹੈ ਸਰ, ਕਿਉਂਕਿ ਜਿਹੜੇ ਯੂਥ ਆ ਕਾਫੀ ਲੜਦਾ ਦਿਖਾਈ ਦਿੰਦਾ। ਕਿ ਇਸ ਤਰ੍ਹਾਂ ਦੀ ਡਰਾਈਵ ਚੱਲੇਗੀ ਕਾਲਜਾਂ ਦੇ ਬਾਹਰ ਕੋਈ ਸਪੈਸ਼ਲ ਕੋਈ?
ਇਹਦੇ ਨਾਲ ਸਰ ਆਊਟਸਾਈਡ।
ਸਰ, ਮੈਂ ਨਾ ਇੱਕ ਬੇਨਤੀ ਕਰਾਂਗਾ, ਕੱਲ ਇੱਕ ਇਨਸੀਡੈਂਸ ਹੋਇਆ, ਅਸੀਂ ਨਾਲ ਦੀ ਨਾਲ ਸਾਰੇ ਬੰਦੇ ਰਾਉਂਡ ਅਪ ਕਰ ਲਏ। ਅਸੀਂ ਜਿਹੜਾ ਕਾਲਜਸ ਹੋ ਗਏ ਚਾਹੇ ਸਕੂਲ ਦੇ ਨੇ, ਜਿੱਥੇ ਪਲੱਸ 1 ਪਲੱਸ 2 ਦੇ ਨੇ, ਉੱਥੇ ਵੀ ਅਸੀਂ ਨਿਗਾਹ ਰੱਖਦੇ ਹਾਂ ਸਾਰੀ ਗੱਲ ਦੀ। ਕੱਲੀ ਟ੍ਰੈਫਿਕ ਮੈਨੇਜਮੈਂਟ ਸਾਡਾ ਕੰਮ ਨਹੀਂ ਹੈਗਾ, ਇੱਕ ਜਿਹੜੀ ਹਿਊਮਨ ਰਿਸੋਰਸਿਸ ਨੂੰ ਲਾ ਕੇ ਕਿ ਕਿੱਥੇ ਕਿਹੜੀ ਚੀਜ਼ ਹੋ ਸਕਦੀ ਹੈ ਉਹਨੂੰ ਇੰਟਰਸੈਪਟ ਕਰਦੇ ਹਾਂ। ਸਾਡੀ ਮੋਰਲ ਡਿਊਟੀ ਹੈ, ਸਾਡੀ ਰਿਸਪੌਂਸਿਬਿਲਟੀ ਹੈ ਕਿ ਜਿਹੜਾ ਪੀਸਫੁਲ ਰਵੇ ਔਰ ਕਿਸ ਤਰੀਕੇ ਨਾਲ ਪੀਸ ਰੱਖਣੀ ਹੈ, ਉਹ ਸਾਰੀਆਂ SOP ਸਾਡੇ ਸੀਨੀਅਰ ਅਫਸਰ ਵੱਲੋਂ ਸਾਨੂੰ ਆਈ ਹੋਈ ਹੈ, ਅਸੀਂ ਉਹਨੂੰ ਫੋਲੋ ਕਰਾਂਗੇ।
ਸਰ, ਜਿਹੜੇ ਹਿਰਾਸਤ ਵਿੱਚ ਜਿਹੜੇ ਲਏ ਗਏ ਨੇ, ਕਿ ਉਹਨਾਂ ਦੇ ਪਰਿਵਾਰ ਤੱਕ ਪਹੁੰਚ ਕੀਤੀ ਜਾ ਰਹੀ ਹੈ ਕਿ ਉਹ ਅੱਗੇ ਕਾਰਵਾਈ ਕਿਸ ਤਰੀਕੇ ਦੀ ਕੀਤੀ ਜਾ ਰਹੀ ਹੈ?
ਸਰ, PCR।
ਦੇਖੋ, ਕਾਰਵਾਈ ਕਰਾਂਗੇ ਜੋ ਅਕੋਰਡਿੰਗ ਟੂ ਲਾਅ ਬਣਦੀ ਹੈ। ਸਾਡੀ ਡਿਊਟੀ ਇਹ ਹੈ ਕਿ ਸਿਰਫ ਬੱਚੇ ਨੇ, ਉਹਨਾਂ ਨੂੰ ਮੋਟੀਵੇਟ ਕਰਕੇ ਕਿ ਤੁਸੀਂ ਬੇਟਾ ਗਲਤ ਪਾਸੇ ਗਲਤ ਸਟੈਪ ਰੱਖ ਲਏ ਨੇ ਔਰ ਇਹ ਸਟੈਪਸ ਦਾ ਅੱਗੇ ਚੱਲ ਕੇ ਖਮਿਆਜਾ ਕੀ ਹੁੰਦਾ, ਕਿਵੇਂ ਬੰਦਾ ਕ੍ਰਿਮੀਨਲ ਜਿਹੜਾ ਐਕਟੀਵਿਟੀਜ਼ ਦੇ ਅੰਦਰ ਐਂਟਰ ਕਰ ਜਾਂਦਾ, ਫਿਰ ਵਾਪਸੀ ਨਹੀਂ ਹੁੰਦੀ, ਕਿਵੇਂ ਬੰਦਾ ਜੌਬ ਔਰ ਬਾਕੀ ਚੀਜ਼ਾਂ ਤੋਂ ਵਾਂਝਾ ਰਹਿ ਜਾਂਦਾ, ਉਹ ਸਾਰੀਆਂ ਚੀਜ਼ਾਂ ਬੱਚਿਆਂ ਨਾਲ ਕਰਾਂਗੇ ਔਰ ਉਹਨਾਂ ਨੂੰ ਸਮਝਾਵਾਂਗੇ ਇਸ ਗੱਲ ਬਾਰੇ।
ਸਰ, ਕੋਈ PCR ਦੀ ਗਸ਼ਤ ਵਗੈਰਾ ਵਧਾਈ ਜਾਏਗੀ ਸਕੂਲਾਂ ਦੀ ਛੁੱਟੀ ਜਾਂ ਸਟਾਰਟਿੰਗ ਵੇਲੇ?
112 ਸਾਰੀਆਂ ਸਰ ਰੈਗੂਲਰ ਕੰਮ ਕਰ ਰਹੀਆਂ ਨੇ। ਹੁਣ ਮੈਂ ਜਿਵੇਂ ਦੱਸਿਆ ਕਿ ਇਲੈਕਸ਼ਨਸ ਦਾ ਟਾਈਮ ਹੈ ਤੇ ਜਿਹੜਾ ਮਾਡਲ ਕੋਡ ਆ ਉਹ ਲੱਗਾ ਹੋਇਆ, ਚਾਹੇ ਸਿਟੀ ਦਾ ਏਰੀਆ ਹੈ, ਚਾਹੇ ਸਾਡਾ ਸਿਟੀ 2 ਹੈ ਜਾਂ ਬਾਕੀ ਸਾਰਾ, ਅਸੀਂ ਉਸ ਚੀਜ਼ ਦਾ ਧਿਆਨ ਰੱਖਾਂਗੇ ਕਿ ਜਿਹੜੀ ਹੈ ਵਿਜ਼ੀਬਿਲਟੀ ਆਫ ਫੋਰਸ ਵੱਧ ਰਹੇ।
ਸਰ, ਕਿਸੇ ਦਾ ਕ੍ਰਿਮੀਨਲ ਬੈਕਗ੍ਰਾਉਂਡ ਸਾਹਮਣੇ ਆਇਆ?
ਨਹੀਂ ਜੀ, ਨਹੀਂ ਨਹੀਂ, ਕਿਸੇ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ।
ਸਰ, ਉਮਰ ਕਿੰਨੀ ਹੈ ਜੀ ਇਹਨਾਂ ਸਾਰਿਆਂ ਦੀ?
20-22 ਸਾਲ ਦੇ ਨੇ ਜੀ ਸਾਰੇ।
ਠੀਕ ਹੈ, ਇਹਨਾਂ ਤੇ ਕੋਈ FIR ਦਰਜ ਹੋਈ ਹੈ ਜਾਂ ਫਿਰ ਸਬਕ ਸਿਖਾਉਣ ਦਾ ਇੱਕ ਤਰੀਕਾ ਹੈ?
ਇਹਨਾਂ ਤੇ ਸਰ ਸਰ, ਅਸੀਂ ਇਹਨਾਂ ਤੇ ਇਹਨਾਂ ਦਾ ਸਾਰਾ ਕਰਕੇ ਕਿ ਇਹਨਾਂ ਦਾ ਮੈਂਟਲ ਸਟੇਟਸ ਕੀ ਹੈ, ਕੀ ਇਹ ਸੁਸਾਇਟੀ ਦਾ ਪਾਰਟ ਬਣਨ ਦੇ ਲਾਇਕ ਨੇ ਜਾਂ ਇਹਨਾਂ ਦਾ ਮੈਂਟਲ ਸਟੇਟਸ ਰੋਂਗ ਪਾਸੇ ਜਾ ਰਿਹਾ, ਪ੍ਰੋਪਰ ਵੈਰੀਫਾਈ ਕਰਾਂਗੇ।
ਘਰਾਂ ਦੇ ਲੋਕ
ਸਰ, ਬੱਚੇ ਸਾਰੇ ਸਾਂਝੇ ਨੇ, ਠੀਕ ਹੈ ਜੀ, ਕਿਸਾਨ ਪਰਿਵਾਰਾਂ ਦੇ ਬੱਚੇ ਨੇ। ਇਸ ਕਰਕੇ ਇਹਨਾਂ ਨੂੰ ਅਸੀਂ ਜੋ ਅਕੋਰਡਿੰਗ ਟੂ ਲਾਅ ਬਣਦਾ ਉਹ ਅਸੀਂ ਕਾਰਵਾਈ ਕਰਾਂਗੇ ਜ਼ਰੂਰ, ਔਰ ਉਹਨਾਂ ਨੂੰ ਮੋਟੀਵੇਟ ਕਰਕੇ ਮੁੱਖ ਧਾਰਾ ਚ ਲਿਆਉਣ ਦੀ 100% ਕੋਸ਼ਿਸ਼ ਨਹੀਂ, ਯਕੀਨੀ ਬਣਾਵਾਂਗੇ ਮੁੱਖ ਧਾਰਾ 'ਚ।
ਠੀਕ ਹੈ, Thank you.
Thank you.